ਦਾਨੀ ਸੱਜਣਾ ਨੇ, ਮੜਕਣ ਪਰਿਵਾਰ ਨੇ 1986 ਦੇ ਵਿੱਚ ਕੁਝ ਜਗ੍ਹਾ 17 18 ਵਿਸਵੇ ਦਾਨ ਕੀਤੀ ਸੀਗੀ। ਉਹ ਦਾਨ ਕਰਨ ਤੋਂ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਦੇ ਟੀਚਰ ਅਧਿਆਪਕਾਂ ਨੇ ਕੋਈ ਵੀ ਜਾਣੀ ਦੀ ਉਹਦੇ ਤੇ ਨਾ ਧਿਆਨ ਨਹੀਂ ਦਿੱਤਾ ਹੈਗਾ। ਉਹ ਜਗ੍ਹਾ ਉੱਕਣ ਦੀ ਉਵੇਂ ਦੀ ਉਵੇਂ ਪਈ ਆ। ਅਸੀਂ ਮਹਿਕਮੇ ਨੂੰ ਵੀ ਕਈ ਵਾਰ ਕਹਿ ਚੁੱਕੇ ਹਾਂ, ਪਰ ਉਹਨਾਂ ਨੇ ਇਹਦੇ ਉੱਤੇ ਕੋਈ ਅਮਲ ਨਹੀਂ ਕੀਤਾ। ਤੇ ਹੁਣ ਇਹ ਸਥਿਤੀ ਬਣੀ ਪਈ ਆ ਵੀ ਜਦੋਂ ਉਹਨਾਂ ਕੋਈ ਵਾਲੀ ਵਾਰਸ ਨਾ ਹੋਣ ਕਰਕੇ ਉਹਦੇ ਤੇ ਕੁਛ ਕੁ ਗੁਆਂਢੀ ਪਰਿਵਾਰ ਜਿਹੜਾ ਵੀ ਨਾਲ ਜ਼ਮੀਨ ਉਹਦੇ ਨਾਲ ਰਹਿੰਦਾ, ਉਹ ਨਜਾਇਜ਼ ਕਬਜ਼ਾ ਕਰ ਰਹੇ ਨੇ ਤੇ ਹੁਣ ਉਹਦਾ ਕੋਈ ਵਾਲੀ ਵਾਰਸ ਨਹੀਂ ਮਿਲ ਰਿਹਾ। ਐਜੂਕੇਸ਼ਨ ਡਿਪਾਰਟਮੈਂਟ ਨੂੰ ਅਸੀਂ ਸੱਜਣ ਮਿੱਤਰਾਂ ਨੇ ਜਾ ਕੇ ਦੱਸਿਆ ਵੀ ਤੁਹਾਡੀ ਜਗ੍ਹਾ ਪਈ ਹੈ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ, ਰਜਿਸਟਰੀ ਇਹਨਾਂ ਕੋਲੇ ਪਈਆਂ ਨੇ, ਸਾਰਾ ਕੁਝ ਹੈ।
ਬੜੀ ਕਮਾਲ ਦੀ ਗੱਲ ਹੈ ਜੀ।
ਅਸੀਂ ਇਹਨਾਂ ਨੂੰ ਜਦੋਂ ਜਾਣੂ ਕਰਵਾਇਆ ਨਾ ਵੀ ਤੁਹਾਡੀ ਜਗ੍ਹਾ ਪਈ ਆ, ਫਿਰ ਵੀ ਇਹਨਾਂ ਨੇ ਕੋਈ ਉਹਦੇ ਤੇ ਐਕਸ਼ਨ ਨਹੀਂ ਕਰਿਆ।
ਜਾਣੀ ਤੁਹਾਡੇ ਦੱਸਣ ਤੋਂ ਪਹਿਲਾਂ ਵੀ ਕੋਈ ਉਹਨਾਂ ਨੂੰ ਚਿੱਤ ਖਿਆਲ ਚ ਹੀ ਨਹੀਂ ਸੀ ਹੈਗਾ ਵੀ ਸਾਡੇ ਕੋਲ ਕੋਈ ਜਗ੍ਹਾ ਹੈਗੀ ਹੈ।
ਨਾ ਜੀ ਨਾ, ਕੋਈ ਜਾਂਚ ਚੇਤੇ ਨਹੀਂ ਇਹਨਾਂ ਨੂੰ ਵੀ ਸਾਡੇ ਕੋਲ ਕੀ ਪ੍ਰਾਪਰਟੀ ਹੈ ਕੀ ਨਹੀਂ। ਇਹ ਜਿਹੜੇ ਉਰੇ ਸਾਹਿਬਾਨ ਟੀਚਰ ਅਧਿਕਾਰੀ ਨੇ, ਉਹਨਾਂ ਨੇ ਵੀ ਨਹੀਂ ਇਸ ਚੀਜ਼ ਦੇ ਉੱਤੇ ਗੌਰ ਕਰੀ, ਜਦ ਕਿ ਉਹਨਾਂ ਦਾ ਫਰਜ਼ ਬਣਦਾ, ਜੋ ਹੈੱਡ ਟੀਚਰ ਨੇ ਉਹਨਾਂ ਦਾ ਸਾਰਾ ਪ੍ਰਾਪਰਟੀ ਦਾ ਦੇਖ ਰੇਖ ਕਰਨਾ ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਜਦੋਂ ਗਵਰਨਮੈਂਟ ਨੇ ਉਹਨਾਂ ਨੂੰ ਇਸ ਚੇਅਰ ਤੇ ਬਿਠਾਇਆ ਤਾਂ ਉਹ ਸਾਰੀ ਚੀਜ਼ ਦਾ ਖਿਆਲ ਰੱਖਣ ਦਾ ਉਹਨਾਂ ਦਾ ਫਰਜ਼ ਬਣਦਾ।
ਹਾਂਜੀ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਪਾਇਲ 2 ਦੇ ਵਿੱਚ ਵਿਜ਼ਿਟ ਕੀਤਾ ਗਿਆ। ਐਸਡੀਐਮ ਮੈਡਮ ਵੱਲੋਂ ਇਹ ਨਿਰਦੇਸ਼ ਸੀਗੇ ਕਿ ਜਿਹੜਾ ਸਕੂਲ ਦੇ ਬਿਲਕੁਲ ਸਾਹਮਣੇ ਇਲਾਕੇ ਦੇ ਕੋਈ ਦਾਨੀ ਸੱਜਣਾ ਵੱਲੋਂ ਜਿਹੜੀ ਜ਼ਮੀਨ ਦਾਨ ਕੀਤੀ ਗਈ ਆ, ਉਹਦਾ ਕੋਈ ਰੌਲਾ ਜੋ ਚੱਲ ਰਿਹਾ, ਉਹਦੇ ਬਾਰੇ ਚ ਵਿਜ਼ਿਟ ਕਰਨ ਆਏ ਸੀਗੇ। ਆਣਾ ਤਾਂ ਐਸਡੀਐਮ ਮੈਡਮ ਨੇ ਵੀ ਸੀ, ਪਰ ਕੁਝ ਰੁਝੇਵਿਆਂ ਕਰਕੇ ਉਹ ਨਹੀਂ ਆ ਸਕੇ। ਉਹਨਾਂ ਨੇ ਸਾਡੀ ਡਿਊਟੀ ਲਗਾਈ ਆ ਤੇ ਅਸੀਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਸਕੂਲ ਸਟਾਫ ਦੇ ਸਹਿਯੋਗ ਨਾਲ ਦੇਖਿਆ, ਮੌਕੇ ਤੇ ਜਗ੍ਹਾ ਨੂੰ ਦੇਖਿਆ ਤੇ ਦਾਨੀ ਸੱਜਣਾ ਦੇ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਨਾਲ ਵੀ ਮਿਲੇ ਆ ਤੇ ਮੈਡਮ ਨੂੰ ਕਿਹਾ ਕਿ ਆਪਣਾ ਜੋ ਵੀ ਕੋਰਟ ਦੇ ਆਰਡਰ ਹੈਗੇ ਆ ਜਾਂ ਜੋ ਵੀ ਕਾਰਵਾਈ ਹੁਣ ਤੱਕ ਹੋਈ ਆ, ਉਹਦੀ ਜਾਣਕਾਰੀ ਲਈ ਹੈ ਅਸੀਂ ਤੇ ਜਾ ਕੇ ਐਸਡੀਐਮ ਮੈਡਮ ਨੂੰ ਦੇਵਾਂਗੇ ਤੇ ਨੈਕਸਟ ਫਿਰ ਅਸੀਂ ਦੇਖਦੇ ਹਾਂ ਵੀ ਅੱਗੇ ਦਾ ਕੀ ਪ੍ਰੋਸੀਡਿੰਗ ਚੱਲਦੀ ਹੈ ਕੋਰਟ ਦੇ ਵਿੱਚ ਜਾਂ ਡਿਪਾਰਟਮੈਂਟ ਵੱਲੋਂ ਕੀ ਕੀਤਾ ਜਾਂਦਾ ਹੈ। ਲਗਭਗ 1986 ਤੋਂ ਇਹ ਜਿਹੜੀ ਜ਼ਮੀਨ ਦਾ ਰੌਲਾ ਚੱਲ ਰਿਹਾ, ਹੁਣ ਤੱਕ ਇਹਦਾ ਕੋਈ ਵੀ ਸੋਲੂਸ਼ਨ ਨਹੀਂ ਹੋ ਪਾਇਆ। ਸੋ ਉਹਦੀ ਵਜ੍ਹਾ ਕਰਕੇ ਅਸੀਂ ਇੱਥੇ ਮੌਕਾ ਦੇਖਣ ਆਏ ਹਾਂ ਤੇ ਮੌਕਾ ਅਸੀਂ ਦੇਖ ਲਿਆ ਹੈ। ਬਾਕੀ ਅਸੀਂ ਅੱਗੇ ਜੋ ਵੀ ਇੱਥੇ ਦੇਖਿਆ, ਉਹਦੇ ਬਾਰੇ ਚ ਪੂਰੀ ਰਿਪੋਰਟ ਜਿਹੜੀ ਹੈ ਐਸਡੀਐਮ ਮੈਡਮ ਨੂੰ ਤੇ ਡੀਸੀ ਮੈਡਮ ਨੂੰ ਦੇਵਾਂਗੇ। ਅੱਗੇ ਫਿਰ ਲੀਗਲ ਐਡਵਾਈਸ ਲੈ ਕੇ ਇਸ ਚੀਜ਼ ਦੀ ਪ੍ਰੋਸੀਡਿੰਗ ਕੀਤੀ ਜਾਏਗੀ।
ਹਾਂਜੀ ਫੌਜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਜੀ ਸਵਰਨਜੀਤ ਸਿੰਘ ਪਾਇਲ। ਅੱਜ ਅਸੀਂ ਖੜੇ ਹਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਗੇਟ ਦੇ ਸਾਹਮਣੇ ਤੇ ਮੇਰਾ ਕਹਿਣਾ ਤਾਂ ਇਹੀ ਹੈ ਜੀ ਵੀ ਇੱਥੇ ਨਾ ਇੱਕ ਇਹ ਸਮਾਰਟ ਸਕੂਲ ਨੂੰ ਕੋਈ ਦਾਨੀ ਸੱਜਣਾ ਨੇ, ਮੜਕਣ ਪਰਿਵਾਰ ਨੇ 1986 ਦੇ ਵਿੱਚ ਕੁਝ ਜਗ੍ਹਾ 17 ਸਾਲਾਂ ਵਿਸਵੇ ਦਾਨ ਕੀਤੀ ਸੀਗੀ। ਉਹ ਦਾਨ ਕਰਨ ਤੋਂ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਦੇ ਟੀਚਰ ਅਧਿਆਪਕਾਂ ਨੇ ਕੋਈ ਵੀ ਜਣ ਦੀ ਉਹਦੇ ਤੇ ਨਾ ਧਿਆਨ ਨਹੀਂ ਦਿੱਤਾ ਹੈਗਾ। ਉਹ ਜਗ੍ਹਾ ਉੱਕਣ ਦੀ ਉਵੇਂ ਦੀ ਉਵੇਂ ਪਈ ਆ। ਅਸੀਂ ਮਹਿਕਮੇ ਨੂੰ ਵੀ ਕਈ ਵਾਰ ਕਹਿ ਚੁੱਕੇ ਹਾਂ, ਪਰ ਉਹਨਾਂ ਨੇ ਇਹਦੇ ਉੱਤੇ ਕੋਈ ਅਮਲ ਨਹੀਂ ਕੀਤਾ ਤੇ ਹੁਣ ਇਹ ਸਥਿਤੀ ਬਣੀ ਪਈ ਆ ਵੀ ਜਦੋਂ ਉਹਨਾਂ ਕੋਈ ਵਾਲੀ ਵਾਰਸ ਨਾ ਹੋਣ ਕਰਕੇ ਉਹਦੇ ਤੇ ਕੁਛ ਕੁ ਗੁਆਂਢੀ ਪਰਿਵਾਰ ਜਿਹੜਾ ਵੀ ਨਾਲ ਜ਼ਮੀਨ ਉਹਦੇ ਨਾਲ ਰਹਿੰਦਾ, ਉਹ ਨਜਾਇਜ਼ ਕਬਜ਼ਾ ਕਰ ਰਹੇ ਨੇ ਤੇ ਹੁਣ ਉਹਦਾ ਕੋਈ ਵਾਲੀ ਵਾਰਸ ਨਹੀਂ ਮਿਲ ਰਿਹਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਹੋਰ ਤਾਂ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਕੰਪਲੇਂਟ ਕਰੀ ਸੀ ਲੁਧਿਆਣੇ ਜੀ ਨੂੰ, ਉਹਨਾਂ ਨੂੰ ਕੰਪਲੇਂਟ ਕਰੀ ਸੀ 11/9/2023 ਦੇ ਵਿੱਚ ਤੇ ਉਹਨਾਂ ਨੂੰ ਕੰਪਲੇਂਟ ਕਰਨ ਤੋਂ ਬਾਅਦ ਉਹਨਾਂ ਨੇ ਐਕਸ਼ਨ ਲਿਆ ਤਾਂ ਉਹਨਾਂ ਨੇ ਆਪਣੇ ਡੀਓ ਸਾਹਿਬ, ਜ਼ਿਲ੍ਹਾ ਅਫਸਰ ਨੇ ਜਿਹੜੇ ਐਜੂਕੇਸ਼ਨ ਦੇ, ਉਹਨਾਂ ਨੂੰ ਬੁਲਾ ਕੇ ਹਦਾਇਤਾਂ ਕੀਤੀਆਂ ਕਿ ਮੌਕਾ ਦੇਖ ਕੇ ਉਹਦੇ ਤੇ ਬਣਦੀ ਕਾਰਵਾਈ ਜੋ ਵੀ ਹੈਗੀ ਆ ਤੁਹਾਡੇ ਕੋਲ ਕਰੋ, ਜਦ ਕਿ ਉਹਨਾਂ ਦੀ ਰਜਿਸਟਰੀ ਉਹਨਾਂ ਦੇ ਸਕੂਲ ਦੇ ਨਾਂ ਬੋਲਦੀ ਹੈ।
ਠੀਕ ਹੈ ਜੀ, ਜਗ੍ਹਾ ਦੀ ਰਜਿਸਟਰੀ ਉਹਨਾਂ ਦੇ ਨਾਮ ਬੋਲਦੀ ਆ, ਪਰ ਉਹਨਾਂ ਨੇ ਹਾਲੇ ਤੱਕ ਵੀ ਉਹਦੇ ਤੇ ਕੋਈ, ਉਹਨਾਂ ਨੂੰ ਜਿਹੜੇ ਕਬਜ਼ਾਕਾਰ ਨੇ, ਉਹਨਾਂ ਨੂੰ ਹਾਲੇ ਤੱਕ ਕੋਈ ਵੀ ਕੁਐਸਚਨ ਹੈ ਜਾਂ ਪੁੱਟ ਨਹੀਂ ਕਰਿਆ ਵੀ ਤੁਹਾਡੇ ਕੋਲ ਕੀ ਮਾਲਕੀਅਤ ਆ, ਵੀ ਉਹ ਸਾਨੂੰ ਦਿਖਾਓ, ਅਸੀਂ ਉਹਦੇ ਉੱਤੇ ਕੋਈ ਕਾਰਵਾਈ ਕਰ ਸਕੀਏ।
ਇਹ ਜਿਹੜੀ ਜਗ੍ਹਾ ਤੁਸੀਂ ਕਹਿੰਦੇ ਹੋ ਵੀ ਡੋਨੇਟ ਕੀਤੀ ਗਈ ਹੈ ਕਿਸੇ ਸਮਾਜ ਸੇਵੀ ਸੱਜਣ ਵੱਲੋਂ, ਇਹ ਕਦੋਂ ਡੋਨੇਟ ਕੀਤੀ ਗਈ ਸੀ? ਕਿਹੜੀ ਸੰਨ ਦੇ ਵਿੱਚ ਡੋਨੇਟ ਹੋਈ ਸੀ?
ਇਹ ਸਰ ਇੱਥੇ ਆਪਣੇ ਪਾਇਲ ਦੇ ਸਕੂਲ ਦੇ ਸਾਹਮਣੇ ਹੀ ਰਹਿੰਦੇ ਨੇ ਜੀ, ਉਹ ਮੜਕਨ ਪਰਿਵਾਰ ਹੈ। ਉਹਨਾਂ ਦੇ ਪਿਓ ਦਾਦਿਆਂ ਨੇ ਜ਼ਮੀਨ ਕਰੀ ਸੀਗੀ, ਇਹ 1986 ਦੇ ਵਿੱਚ ਇਹ ਦਾਨ ਕੀਤੀ ਗਈ ਸੀਗੀ ਜੀ।
ਨਹੀਂ, ਇਹ ਤਾਂ ਫਿਰ ਬੜਾ ਸਮਾਂ, 1986, ਹੁਣ 2024 ਚੱਲ ਰਿਹਾ ਜੀ, ਉਹ ਤਾਂ ਗੈਪ ਹੀ ਬੜਾ ਵੱਡਾ ਹੋ ਗਿਆ ਜੀ।
ਪੂਰਾ ਅੱਧੀ ਸਦੀ ਬੀਤ ਗਈ ਜੀ ਇਸ ਚੀਜ਼ ਨੂੰ।
ਨਹੀਂ, ਪਰ ਹਜੇ ਤੱਕ ਜਾਣੀ ਐਜ਼ੁਕੇਸ਼ਨ ਡਿਪਾਰਟਮੈਂਟ ਵੱਲੋਂ ਕਬਜ਼ਾ ਹੀ ਨਹੀਂ ਲਿਆ ਗਿਆ ਜੀ?
ਐਜੂਕੇਸ਼ਨ ਡਿਪਾਰਟਮੈਂਟ ਨੂੰ ਅਸੀਂ ਸੱਜਣ ਮਿੱਤਰਾਂ ਨੇ ਜਾ ਕੇ ਦੱਸਿਆ ਵੀ ਤੁਹਾਡੀ ਜਗ੍ਹਾ ਪਈ ਹੈ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ, ਰਜਿਸਟਰੀ ਇਹਨਾਂ ਕੋਲੇ ਪਈਆਂ ਨੇ, ਸਾਰਾ ਕੁਝ ਹੈ।
ਬੜੀ ਕਮਾਲ ਦੀ ਗੱਲ ਹੈ ਜੀ।
ਅਸੀਂ ਇਹਨਾਂ ਨੂੰ ਜਦੋਂ ਜਾਣੂ ਕਰਵਾਇਆ ਨਾ ਵੀ ਤੁਹਾਡੀ ਜਗ੍ਹਾ ਪਈ ਆ, ਫਿਰ ਵੀ ਇਹਨਾਂ ਨੇ ਕੋਈ ਉਹਦੇ ਤੇ ਐਕਸ਼ਨ ਨਹੀਂ ਕਰਿਆ।
ਜਾਣੀ ਤੁਹਾਡੇ ਦੱਸਣ ਤੋਂ ਪਹਿਲਾਂ ਵੀ ਕੋਈ ਉਹਨਾਂ ਨੂੰ ਚਿੱਤ ਖਿਆਲ ਚ ਹੀ ਨਹੀਂ ਸੀ ਹੈਗਾ ਵੀ ਸਾਡੇ ਕੋਲ ਕੋਈ ਜਗ੍ਹਾ ਹੈਗੀ ਹੈ?
ਨਾ ਜੀ ਨਾ, ਕੋਈ ਜਾਂਚ ਚੇਤੇ ਨਹੀਂ ਇਹਨਾਂ ਨੂੰ ਵੀ ਸਾਡੇ ਕੋਲ ਕੀ ਪ੍ਰਾਪਰਟੀ ਆ ਕੀ ਨਹੀਂ। ਇਹ ਜਿਹੜੇ ਉਰੇ ਸਾਹਿਬਾਨ ਟੀਚਰ ਅਧਿਕਾਰੀ ਨੇ, ਉਹਨਾਂ ਨੇ ਵੀ ਨਹੀਂ ਇਸ ਚੀਜ਼ ਦੇ ਉੱਤੇ ਗੌਰ ਕਰੀ, ਜਦ ਕਿ ਉਹਨਾਂ ਦਾ ਫਰਜ਼ ਬਣਦਾ, ਜੋ ਹੈੱਡ ਟੀਚਰ ਨੇ ਉਹਨਾਂ ਦਾ ਸਾਰਾ ਪ੍ਰਾਪਰਟੀ ਦਾ ਦੇਖ ਰੇਖ ਕਰਨਾ ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਜਦੋਂ ਗਵਰਨਮੈਂਟ ਨੇ ਉਹਨਾਂ ਨੂੰ ਇਸ ਚੇਅਰ ਤੇ ਬਿਠਾਇਆ ਤਾਂ ਉਹ ਸਾਰੀ ਚੀਜ਼ ਦਾ ਖਿਆਲ ਰੱਖਣ ਦਾ ਉਹਨਾਂ ਦਾ ਫਰਜ਼ ਬਣਦਾ।
ਨਹੀਂ, ਫਿਰ ਜਦੋਂ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਸੰਬੰਧਿਤ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਵੀ ਇਹ ਜਗ੍ਹਾ ਤੇ ਅਸੀਂ ਮਾਲਕ ਹੈ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਵੀ ਕੁਝ ਨਹੀਂ ਹੋਇਆ ਜੀ। ਹੁਣ ਇੱਕ ਭਰਾ ਉਹਨਾਂ ਦਾ ਮਕਾਨ ਬਣਾ ਰਿਹਾ ਸੀਗਾ, ਉਹਦੇ ਵਿੱਚੋਂ ਰਸਤਾ ਕੱਢ ਲਿਆ। ਕਿਸੇ ਅਧਿਕਾਰੀ ਨੂੰ, ਕਿਸੇ ਨੂੰ ਉਹਨਾਂ ਨੇ ਖਬਰ ਨਹੀਂ ਕੀਤੀ। ਇਹ ਤਾਂ ਸਾਨੂੰ ਜਦੋਂ ਪਤਾ ਲੱਗਿਆ ਵੀ ਇਹ ਇਦਾਂ ਇਦਾਂ ਕਰਕੇ ਹੋ ਰਿਹਾ, ਤਾਂ ਜਾ ਕੇ ਅਸੀਂ ਡੀਸੀ ਸਾਹਿਬ ਨੂੰ ਲੈਟਰ ਦਿੱਤਾ ਤੇ ਡੀਸੀ ਸਾਹਿਬ ਨੇ ਉਹਦੇ ਉੱਤੇ ਅਮਲ ਕਰਵਾਇਆ ਤੇ ਡੀਓ ਸਾਹਿਬ ਨੂੰ ਅੱਜ ਆਏ ਸੀ, ਉਹ ਵਿਜ਼ਿਟ ਕਰਕੇ ਗਏ ਨੇ। ਸਾਨੂੰ ਉਹ ਪੂਰਾ ਭਰੋਸਾ ਦਵਾ ਕੇ ਗਏ ਨੇ ਵੀ ਜੋ ਵੀ ਹੈਗਾ ਅਸੀਂ ਇਹਦਾ ਸੈਟ ਆਊਟ ਕਰਾਂਗੇ ਇਹ ਮਸਲੇ ਨੂੰ।
ਜਿਹੜੀ ਦਾਨ ਕੀਤੀ ਹੋਈ ਜਗ੍ਹਾ ਏ, ਜਦੋਂ ਉਹਦੇ ਬਾਰੇ ਉੱਪਰ ਕਬਜ਼ੇ ਦੀ ਗੱਲਬਾਤ ਹੋਈ ਹੈ, ਜਿਹੜੇ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀ ਸੀ, ਸਕੂਲ ਦੇ ਸਟਾਫ ਸੀ, ਉਹਨਾਂ ਨੇ ਕੋਈ ਵੀ ਐਕਟੀਵਿਟੀ ਨਹੀਂ ਕੀਤੀ?
ਨਾ ਜੀ ਨਾ, ਉਹਨਾਂ ਨੇ ਕੋਈ ਵੀ ਕਿਸੇ ਅਧਿਕਾਰੀ ਨੂੰ ਨਹੀਂ ਦੱਸਿਆ ਹੈਗਾ, ਜਿਹੜੇ ਮੌਜੂਦਾ ਇੱਥੇ ਟੀਚਰ ਸਾਹਿਬਾਨ ਸੀਗੇ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀ ਵੀ ਆਪਣੇ ਮਹਿਕਮੇ ਨੂੰ ਉਹ ਜਾਣੂ ਕਰਵਾਉਂਦੇ।
ਅੱਛਾ ਜੀ, ਹੁਣ ਅੱਜ ਕੀ ਹੋਇਆ ਸੀ ਜੀ?
ਅੱਜ ਮਾਨਯੋਗ ਆਪਣੇ ਡੀਪੀਓ ਸਾਹਿਬ ਆਏ ਸੀਗੇ, ਉਹਨਾਂ ਦੇ ਨਾਲ ਟੀਮ ਸੀਗੀ। ਉਹਨਾਂ ਨੇ ਆ ਕੇ ਇੱਥੇ ਸਕੂਲ ਦਾ ਵਿਜ਼ਿਟ ਕੀਤਾ। ਜਿਹੜੀ ਵੀ ਪ੍ਰਾਪਰਟੀ ਸੀ, ਤਿੰਨੇ ਪ੍ਰਾਪਰਟੀ ਉਹਨਾਂ ਨੇ ਦੇਖੇ, ਜਿੱਥੇ ਚੱਲਦਾ ਸਕੂਲ ਆ ਤੇ ਇੱਕ ਪੁਰਾਣੀ ਬਿਲਡਿੰਗ ਸਕੂਲ ਆ ਜਿਹੜਾ ਦੇਖ ਰਹੇ ਹੋ ਤੁਸੀਂ ਸਾਹਮਣੇ, ਇੱਕ ਨਾਲ ਹੀ ਉਹਦੇ ਸਾਹਮਣੇ ਜਗ੍ਹਾ ਸੀਗੀ ਤੇ ਉਹ ਚੀਜ਼ ਨੂੰ ਉਹ ਕੀਤਾ ਜੀ।
ਅੱਛਾ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ? ਹੋਰ ਕੀ ਗੱਲਬਾਤ ਹੋਈ ਹੈ?
ਬਸ ਹੋਰ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਤੁਹਾਡੇ ਜਰੀਏ ਵੀ ਇਹਦੇ ਤੇ ਜਲਦੀ ਤੋਂ ਜਲਦੀ ਕੋਈ ਕਾਰਵਾਈ ਕਰਕੇ ਜੋ ਜਗ੍ਹਾ ਜਿਹਦੀ ਵੀ ਹੈਗੀ ਆ ਉਹਨੂੰ ਹੈਂਡਓਵਰ ਕਰਕੇ ਆਪਣਾ ਬੱਚਿਆਂ ਨੂੰ ਖੇਡਣ ਕੁੱਦਣ ਨੂੰ ਗਰਾਊਂਡ ਬਣਾਇਆ ਜਾਵੇ ਤੇ ਅਸੀਂ ਇਹੀ ਚਾਹੁੰਦੇ ਹਾਂ।
ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਅੱਜ ਜਿਨ੍ਹਾਂ ਨੇ ਵਿਜ਼ਿਟ ਕੀਤਾ ਸੀ, ਉਹਨਾਂ ਨੇ ਤੁਹਾਨੂੰ ਕਿੰਨੀ ਤਸੱਲੀ ਦਿੱਤੀ ਹੈ ਕਿ ਅੱਧੀ ਸਦੀ ਤਾਂ ਹੋ ਗਈ ਹੈ, ਹੋਰ ਕਿੰਨਾ ਸਮਾਂ ਲੱਗ ਸਕਦਾ ਹੈ?
ਹੋਰ ਸਰ, ਇਹਨਾਂ ਨੇ ਕੋਈ ਇੱਕ ਕੰਟੈਕਟ ਪਾਈ ਸੀਗੀ ਡੀਓ ਸਾਹਿਬ ਦੇ ਖਿਲਾਫ। ਉਹਨਾਂ ਨੇ ਇਹ ਨਹੀਂ ਪਤਾ ਹੈਗਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਸਾਡਾ ਕੇਸ ਕਿਸ ਬੇਸ ਤੇ ਚੱਲ ਰਿਹਾ, ਕਿਉਂਕਿ ਜਦ ਕਿ ਐਜੂਕੇਸ਼ਨ ਡਿਪਾਰਟਮੈਂਟ ਦਾ ਤਾਂ ਨਾਂ ਹੀ ਨਹੀਂ ਇਹਦੇ ਵਿੱਚ। ਜਦ ਇਹਨਾਂ ਦੀ ਨੌ ਰਜਿਸਟਰੀ ਹੈ, ਇਹਨਾਂ ਨੂੰ ਕਬਜ਼ਾ ਕਰਨਾ ਚਾਹੀਦਾ ਉਸ ਚੀਜ਼ ਦੇ ਉੱਤੇ।
ਰਜਿਸਟਰੀ ਤੁਸੀਂ ਦੇਖੀ ਹੈ ਜੀ ਆਪ?
ਬਿਲਕੁਲ ਰਜਿਸਟਰੀ ਦੇਖੀ, ਸਾਡੇ ਕੋਲ ਹੈਗੇ ਨੇ ਸਾਰੇ ਰਜਿਸਟਰੀ ਦੇ ਸਾਰੇ ਰਿਕਾਰਡ ਹੈਗਾ ਸਾਡੇ ਕੋਲ।
ਅੱਛਾ ਜੀ।
ਠੀਕ ਹੈ ਜੀ। ਇਹਨਾਂ ਨੇ ਕਿਸੇ ਟਾਈਮ ਜਦੋਂ ਪਹਿਲੇ ਸੀਗੇ ਆਪਣੇ ਹੈਡ ਟੀਚਰ ਸੀ ਰਮਨਦੀਪ ਮੈਡਮ, ਉਹਨਾਂ ਨੇ ਇੱਕ ਲੈਟਰ ਲਿਖਿਆ ਸੀਗਾ ਐਸਐਸਪੀ ਸਾਹਿਬ ਨੂੰ, ਆਪਣੇ ਸੌਰੀ ਐਸਡੀਐਮ ਸਾਹਿਬ ਨੂੰ, ਤੇ ਐਸਡੀਐਮ ਸਾਹਿਬ ਨੇ ਫਿਰ ਐਸਐਸਪੀ ਸਾਹਿਬ ਨੂੰ ਵੀ ਮਾਰਕ ਕਰਿਆ ਸੀ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਪਰ ਉਸ ਟਾਈਮ ਕਿਸੇ ਨੇ ਕੋਈ ਉਹਦੇ ਤੇ ਧਿਆਨ ਨਹੀਂ ਦਿੱਤਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਲਾਸਟ ਦੇ ਵਿੱਚ ਕੋਈ ਬੇਨਤੀ ਕਰਨਾ ਚਾਹੁੰਦੇ ਹੋ ਜੀ ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਜੀ ਉੱਚ
ਬਸ ਸਰ, ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਹੀ ਜੰਗੀ ਪੱਧਰ ਤੇ ਬੱਚਿਆਂ ਵਾਸਤੇ ਬੜੇ ਸਕੂਲਾਂ ਦੇ ਵਿੱਚ ਬੜੇ ਆਫਰ ਕਰ ਰਹੇ ਨੇ, ਪਰ ਜਿਹੜੇ ਅਧਿਕਾਰੀ ਥੱਲੇ ਵਾਲੇ ਨੇ ਉਹ ਚੀਜ਼ ਨੂੰ ਇਹ ਨਹੀਂ ਅਪਣਾ ਰਹੇ। ਅਸੀਂ ਤਾਂ ਇਹੀ ਤੁਹਾਡੇ ਜਰੀਏ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਵੀ ਜੇ ਸਰਕਾਰ ਐਡਾ ਵੱਡਾ ਸਾਥ ਦੇ ਰਹੀ ਹੈ ਤਾਂ ਸਾਡੇ ਅਧਿਕਾਰੀਆਂ ਨੂੰ ਵੀ ਉਹ ਪੂਰਾ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਬੱਚੇ ਜਦੋਂ ਬੇਸਮੈਂਟ ਹੀ ਇੱਥੋਂ ਸਟਾਰਟ ਹੋਣੀ ਹੈ ਸਰਕਾਰੀ ਪ੍ਰਾਇਮਰੀ ਸਕੂਲਾਂ ਤੋਂ ਹੀ।
ਦੇਖੋ, ਅਕਸਰ ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਲੋਕ ਸਾਥ ਨਹੀਂ ਦਿੰਦੇ। ਅਗਰ ਲੋਕ ਸਾਥ ਨਹੀਂ ਦਿੰਦੇ, ਫੇਰ ਪੰਜਾਬ ਸਰਕਾਰ ਅੱਗੋਂ ਅੱਧੀ ਅੱਧੀ ਸਦੀ ਨਿਕਲ ਜਾਂਦੀ ਹੈ। ਜੇ ਕਿਸੇ ਨੇ ਜਗ੍ਹਾ ਡੋਨੇਟ ਕੀਤੀ ਹੈ ਤਾਂ ਤੁਹਾਨੂੰ ਜਗ੍ਹਾ ਨੂੰ ਸੰਭਾਲਣਾ ਚਾਹੀਦਾ ਸੀ ਸਗੋਂ।
ਅਸੀਂ ਤਾਂ ਸਰ ਬਾਰ-ਬਾਰ ਆ ਕੇ ਆਪਣੇ ਹੈਡ ਟੀਚਰ ਸਾਹਿਬਾਨ ਨੂੰ ਆ ਕੇ ਦੱਸਦੇ ਰਹੇ ਹਾਂ, ਉਲਟਾ ਸਾਨੂੰ ਪੁੱਛਦੇ ਰਹੇ ਨੇ। ਸਾਨੂੰ ਡੀਓ ਸਾਹਿਬ ਨੂੰ ਮੈਂ ਲੈਟਰ ਭੇਜੇ ਵੀ ਮੈਂ ਕਿਹਾ ਜੀ ਆਹ ਕਰਕੇ ਕਿੱਦਾਂ, ਉਹਨਾਂ ਨੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਜਦੋਂ ਮਾਰਕ ਕੀਤੀ ਡੀਸੀ ਸਾਹਿਬ ਨੇ, ਤਾਂ ਉਲਟਾ ਮੈਨੂੰ ਲੈਟਰ ਕੱਢ ਕੇ ਭੇਜਤੇ ਵੀ ਤੁਹਾਡੇ ਕੋਲ ਕੀ ਸਬੂਤ ਆ ਵੀ ਇਹ ਸਾਡੀ ਜਗ੍ਹਾ, ਜਦ ਕਿ ਰਜਿਸਟਰੀ ਉਹਨਾਂ ਕੋਲ ਨੇ, ਕੇਸ ਲੜ ਰਹੇ ਨੇ ਉਹ। ਠੀਕ ਹੈ ਨਾ ਜੀ? ਜਿਹੜੇ ਡੀਓ ਆਪਣੇ ਆਏ ਸੀਗੇ, ਡਿਪਟੀ ਡੀਓ ਸਾਹਿਬ ਆਏ ਸੀ, ਨਾਲ ਉਹਨਾਂ ਦੇ ਬੀਪੀਓ ਸਾਹਿਬ ਆਏ ਸੀਗੇ, ਪਰ ਉਹਨਾਂ ਨੇ ਵੀ ਕੋਈ ਵਧੀਆ ਰਿਸਪੌਂਸ ਨਹੀਂ ਦਿੱਤਾ। ਉਲਟਾ ਉਹ ਜਿਹੜੇ ਗੇਟ ਗੂਟ ਕੱਢੇ ਸੀਗੇ, ਉਹਨਾਂ ਨੇ ਕਹਤਾ ਜੀ ਉੱਥੋਂ ਦੀ ਵੜ ਕੇ ਕਹਤਾ ਜੀ ਉਹਨਾਂ ਨੇ ਬੰਦ ਕਰਤੇ, ਜਦ ਕਿ ਕੁਝ ਵੀ ਨਹੀਂ ਸੀ ਹੋਇਆ। ਉਹਦੀਆਂ ਸਾਡੇ ਕੋਲ ਫੋਟੋਆਂ ਨੇ, ਸਾਰਾ ਕੁਝ ਹੈਗਾ।
ਜਦ ਕਿ ਤੁਹਾਨੂੰ ਵੀ ਅੱਗੋਂ ਗੁੰਮਰਾਹ ਕੀਤਾ ਜਾ ਰਿਹਾ ਸੀ, ਸਗੋਂ ਤੁਸੀਂ ਉਲਟਾ ਹੈਲਪ ਕਰਦੇ ਸੀ ਪ੍ਰਸ਼ਾਸਨ ਦੀ ਤੇ ਉਸ ਉਲਟਾ ਤੁਹਾਨੂੰ ਹੀ ਗੁੰਮਰਾਹ ਕਰ ਰਹੇ।
ਹਾਂਜੀ ਹਾਂ, ਸਾਨੂੰ ਉਲਟਾ ਸਾਡੇ ਤੇ ਹੀ ਸਵਾਲ ਜਵਾਬ ਕਰਨ ਲੱਗ ਗਏ। ਫਿਰ ਉਹਨਾਂ ਨੂੰ ਰਜਿਸਟਰੀਆਂ ਵੀ ਦਿੱਤੀਆਂ ਜੀ, ਮੈਡਮ ਨੂੰ ਸਾਰਾ ਡਾਕੂਮੈਂਟਸ ਦਿੱਤਾ ਜਿਹੜਾ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜੋ ਵੀ ਹੈਗਾ ਸੀਗਾ।
ਅਰੇ, ਤੁਸੀਂ ਸਾਰੇ ਡਾਕੂਮੈਂਟਸ ਆਪਣੇ ਕੋਲ ਰੱਖੇ ਹੋਏ ਨੇ, ਤੁਹਾਡਾ ਕੀ ਇਹਦੇ ਵਿੱਚ, ਤੁਸੀਂ ਕਿਉਂ ਰੱਖੇ ਹੋਏ ਨੇ?
ਅਸੀਂ ਤਾਂ ਸਰ, ਮੇਰਾ ਤਾਂ ਇਹੀ ਵਿਚਾਰ ਹੈ ਜੀ, ਮੈਂ ਤਾਂ ਦੇਖੋ ਸਕੂਲ ਦੇ ਵਿੱਚ ਪੜ੍ਹਿਆ, ਜਿਹੜੇ ਟਾਈਮ ਸਾਡੇ ਟਾਈਮ ਮਾਸਟਰਾਂ ਨੇ ਸਾਨੂੰ ਸਿੱਖਿਆ ਦਿੱਤੀ ਆ ਵੀ ਪੜ੍ਹੋ ਤੇ ਅੱਗੇ ਜਾ ਕੇ ਗਿਆਨ ਵੰਡੋ। ਅਸੀਂ ਖੇਡਦੇ ਰਹੇ ਹਾਂ। ਅਸੀਂ ਤਾਂ ਚਾਹੁੰਦੇ ਵੀ ਸਾਡੇ ਸਕੂਲ ਦੇ ਬੱਚੇ ਪੜ੍ਹਨ, ਵਧੀਆ ਤਰੱਕੀਆਂ ਕਰਨ, ਵਧੀਆ ਖੇਡਣ ਕੁੱਦਣ। ਕੋਈ ਬੱਚੇ ਇਹੋ ਜਿਹੇ ਹੁੰਦੇ ਨੇ ਜੀ ਪੜ੍ਹਾਈ ਵਿੱਚ ਜ਼ਿਆਦਾ ਇੰਟਰਸਟ ਰੱਖਦੇ ਨੇ, ਕਈ ਬੱਚੇ ਹੁੰਦੇ ਨੇ ਖੇਡਣ ਕੁੱਦਣ 'ਚ ਇੰਟਰਸਟ ਰੱਖਦੇ ਨੇ। ਹੁਣ ਗਵਰਨਮੈਂਟ ਦੇਖੋ, ਜਿਹੜੇ ਬੰਦੇ ਹਾਈ ਲੈਵਲ ਤੇ ਬੱਚੇ ਖੇਡ ਕੇ ਆਉਂਦੇ ਨੇ, ਉਹਨਾਂ ਨੂੰ ਵਧੀਆ ਵਧੀਆ ਰੈਂਕਾਂ ਦੇ ਉੱਤੇ, ਪੋਸਟਾਂ ਦੇ ਉੱਤੇ ਉਹਨਾਂ ਨੂੰ ਭਰਤੀ ਕੀਤਾ ਜਾਂਦਾ।
ਕਿਤੇ ਐਸਾ ਤਾਂ ਨਹੀਂ ਹੈ ਵੀ ਸਕੂਲ ਦੇ ਕੋਲ ਪਹਿਲਾਂ ਹੀ ਜਗ੍ਹਾ ਵਾਧੂ ਹੈ ਜੀ, ਉਹ ਇਸ ਕਰਕੇ ਜਗ੍ਹਾ ਹੋਰ ਜ਼ਿਆਦਾ ਲੈਣੀ ਨਹੀਂ ਚਾਹੁੰਦੇ ਵੀ ਇੰਨੀ ਜਗ੍ਹਾ ਸੰਭਾਲਾਂਗੇ ਕਿਵੇਂ ਜੀ?
ਸਰ, ਉਹਨਾਂ ਕੋਲੇ ਐਡੀ ਕਿੰਨੀ ਕੁ ਜਗ੍ਹਾ ਜੀ, ਉਹ ਇੱਕ ਚਾਰ ਚਾਰ ਕਮਰੇ ਨੇ ਉਹਦੇ 'ਚ, ਵਿਚਾਰੇ ਉਹ ਕੈਦੀਆਂ ਦੀ ਤਰ੍ਹਾਂ ਰਹਿੰਦੇ ਨੇ ਜੀ ਉਹ।
ਬੱਚੇ।
ਬੱਚੇ ਕੈਦੀਆਂ ਦੀ ਤਰ੍ਹਾਂ। ਆਹ ਦੇਖ ਲਓ ਤੁਸੀਂ ਕੀ ਹਾਲਤ ਆ ਸਕੂਲ ਦੀ। ਇਹ ਸਮਾਰਟ ਸਕੂਲ ਆ, ਇਹਦੇ ਅੰਦਰ ਨਿਗਾਹ ਮਾਰ ਕੇ ਦੇਖੋ ਤੁਸੀਂ, ਬਿਲਕੁਲ ਉਜਾੜ ਬਣਾਇਆ ਪਿਆ ਸਕੂਲ ਜੀ।
ਆਪਾਂ ਵੀਡੀਓ ਬਣਾਈ ਹੋਈ ਹੈ ਜੀ ਇਹਦੀ। ਜਦੋਂ ਆਪਣੇ ਸਿੱਖਿਆ ਅਫਸਰ ਸਾਹਿਬ ਆਏ ਸੀ, ਉਦੋਂ ਮੈਂ ਨਾਲ ਹੀ ਆਇਆ ਸੀ ਉਹਨਾਂ ਦੇ। ਉਹ ਮੇਰੀ ਵੀਡੀਓ ਬਣਾਈ ਹੋਈ ਹੈ, ਮੈਂ ਨਾਲ ਚਲਾ ਦੇਣੀ ਹੈ ਜੀ। ਤੇ ਜਾਣੀ ਸਕੂਲ ਨੂੰ ਜਗ੍ਹਾ ਦੀ ਡਿਮਾਂਡ ਵੀ ਹੈਗੀ ਹੈ ਜੀ?
ਬਿਲਕੁਲ ਹੈਗੀ ਹੈ ਜੀ।
ਅਤੇ ਇਸ ਦੇ ਬਾਵਜੂਦ ਵੀ ਉਹ ਜਗ੍ਹਾ ਦੇ ਉੱਪਰ ਆਪਣਾ ਕਬਜ਼ਾ ਕਰਨ ਨੂੰ ਤਿਆਰ ਨਹੀਂ?
ਨਹੀਂ ਹੈਗੇ ਜੀ, ਬੱਚਿਆਂ ਨੂੰ ਖੇਡਣ ਕੁੱਦਣ ਨੂੰ ਜਗ੍ਹਾ ਹੀ ਨਹੀਂ ਹੋਰ ਕਿਤੇ।
ਫੌਜੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਕਲਮ ਨਿਰਪੱਖ ਵਾਲੇ ਲੱਖਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ।
ਡੀਓ ਸਾਹਿਬ, ਅਸੀਂ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਤੇ ਪਹਿਲਾਂ ਤਾਂ।
Thank you ਜੀ, ਬਹੁਤ ਬਹੁਤ ਧੰਨਵਾਦ।
ਮੈਂ ਜੀ ਅੱਜ ਆਪਣੇ ਵੱਲੋਂ ਵਿਜ਼ਿਟ ਕੀਤਾ ਗਿਆ ਜੀ ਪਾਇਲ ਵਿਖੇ, ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ।
ਹਾਂਜੀ ਸਰ।
ਹਾਂਜੀ ਮੈਂ ਜੀ, ਆਪਣੇ ਵੱਲੋਂ ਵਿਜ਼ਿਟ ਕੀਤਾ ਗਿਆ, ਆਪਾਂ ਕੀ ਕਹਿਣਾ ਚਾਹੁੰਦੇ ਹਾਂ ਜੀ?
ਹਾਂਜੀ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਪਾਇਲ 2 ਦੇ ਵਿੱਚ ਵਿਜ਼ਿਟ ਕੀਤਾ ਗਿਆ। ਐਸਡੀਐਮ ਮੈਡਮ ਵੱਲੋਂ ਇਹ ਨਿਰਦੇਸ਼ ਸੀਗੇ ਕਿ ਜਿਹੜਾ ਸਕੂਲ ਦੇ ਬਿਲਕੁਲ ਸਾਹਮਣੇ ਇਲਾਕੇ ਦੇ ਕੋਈ ਦਾਨੀ ਸੱਜਣਾ ਵੱਲੋਂ ਜਿਹੜੀ ਜ਼ਮੀਨ ਦਾਨ ਕੀਤੀ ਗਈ ਆ, ਉਹਦਾ ਕੋਈ ਰੌਲਾ ਜੋ ਚੱਲ ਰਿਹਾ, ਉਹਦੇ ਬਾਰੇ ਚ ਵਿਜ਼ਿਟ ਕਰਨ ਆਏ ਸੀਗੇ। ਆਣਾ ਤਾਂ ਐਸਡੀਐਮ ਮੈਡਮ ਨੇ ਵੀ ਸੀ, ਪਰ ਕੁਝ ਰੁਝੇਵਿਆਂ ਕਰਕੇ ਉਹ ਨਹੀਂ ਆ ਸਕੇ। ਉਹਨਾਂ ਨੇ ਸਾਡੀ ਡਿਊਟੀ ਲਗਾਈ ਆ ਤੇ ਅਸੀਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਸਕੂਲ ਸਟਾਫ ਦੇ ਸਹਿਯੋਗ ਨਾਲ ਦੇਖਿਆ, ਮੌਕੇ ਤੇ ਜਗ੍ਹਾ ਨੂੰ ਦੇਖਿਆ ਤੇ ਦਾਨੀ ਸੱਜਣਾ ਦੇ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਨਾਲ ਵੀ ਮਿਲੇ ਆ ਤੇ ਮੈਡਮ ਨੂੰ ਕਿਹਾ ਕਿ ਆਪਣਾ ਜੋ ਵੀ ਕੋਰਟ ਦੇ ਆਰਡਰ ਹੈਗੇ ਆ ਜਾਂ ਜੋ ਵੀ ਕਾਰਵਾਈ ਹੁਣ ਤੱਕ ਹੋਈ ਹੈ, ਉਹਦੀ ਜਾਣਕਾਰੀ ਲਈ ਹੈ ਅਸੀਂ ਤੇ ਜਾ ਕੇ ਐਸਡੀਐਮ ਮੈਡਮ ਨੂੰ ਦੇਵਾਂਗੇ ਤੇ ਨੈਕਸਟ ਫਿਰ ਅਸੀਂ ਦੇਖਦੇ ਹਾਂ ਵੀ ਅੱਗੇ ਦਾ ਕੀ ਪ੍ਰੋਸੀਡਿੰਗ ਚੱਲਦੀ ਹੈ ਕੋਰਟ ਦੇ ਵਿੱਚ ਜਾਂ ਡਿਪਾਰਟਮੈਂਟ ਵੱਲੋਂ ਕੀ ਕੀਤਾ ਜਾਂਦਾ ਹੈ।
ਮੈਮ ਜੀ, ਕੋਈ ਕੰਪਲੇਂਟ ਵੀ ਮਿਲੀ ਸੀ ਅੱਜ ਆਪਾਂ ਨੂੰ, ਜਿਹਦੇ ਸੰਬੰਧੀ ਆਪਾਂ ਅੱਜ ਵਿਜ਼ਿਟ ਕੀਤਾ ਜੀ?
ਹਾਂਜੀ, ਕੰਪਲੇਨੈਂਟ ਸਰਦਾਰ ਸਵਰਨਜੀਤ ਸਿੰਘ ਸਾਡੇ ਕੋਲ ਆਏ ਸੀਗੇ, ਡੀਸੀ ਮੈਡਮ ਕੋਲ ਵੀ ਗਏ ਸੀਗੇ ਕਿ ਪਿਛਲੇ ਲਗਭਗ 1986 ਤੋਂ ਇਹ ਜਿਹੜੀ ਜ਼ਮੀਨ ਦਾ ਰੌਲਾ ਚੱਲ ਰਿਹਾ, ਹੁਣ ਤੱਕ ਇਹਦਾ ਕੋਈ ਵੀ ਸੋਲੂਸ਼ਨ ਨਹੀਂ ਹੋ ਪਾਇਆ। ਸੋ ਉਹਦੀ ਵਜ੍ਹਾ ਕਰਕੇ ਅਸੀਂ ਇੱਥੇ ਮੌਕਾ ਦੇਖਣ ਆਏ ਹਾਂ ਤੇ ਮੌਕਾ ਅਸੀਂ ਦੇਖ ਲਿਆ ਹੈ। ਬਾਕੀ ਅਸੀਂ ਅੱਗੇ ਜੋ ਵੀ ਇੱਥੇ ਦੇਖਿਆ, ਉਹਦੇ ਬਾਰੇ ਚ ਪੂਰੀ ਰਿਪੋਰਟ ਜਿਹੜੀ ਹੈ ਐਸਡੀਐਮ ਮੈਡਮ ਨੂੰ ਤੇ ਡੀਸੀ ਮੈਡਮ ਨੂੰ ਦੇਵਾਂਗੇ। ਅੱਗੇ ਫਿਰ ਲੀਗਲ ਐਡਵਾਈਸ ਲੈ ਕੇ ਇਸ ਚੀਜ਼ ਦੀ ਪ੍ਰੋਸੀਡਿੰਗ ਕੀਤੀ ਜਾਏਗੀ।
ਮੈਮ ਜੀ, ਕਿੰਨੇ ਲੰਮੇ ਸਮੇਂ ਤੋਂ ਇਹ ਜਿਹੜਾ ਕੇਸ ਹੈ ਜੀ, ਪੈਂਡਿੰਗ ਹੈ ਜੀ, ਜਿਹੜੀ ਜਗ੍ਹਾ ਦਾਨ ਵਾਲੀ ਆਪਾਂ ਗੱਲ ਕਰ ਰਹੇ ਹਾਂ?
ਇਹ ਲਗਭਗ ਲਾ ਲਓ ਜੀ ਤੁਸੀਂ 50 ਕੁ ਸਾਲ ਦੇ ਕਰੀਬ ਹੋ ਗਏ ਆ, ਜੇ 86 ਤੋਂ ਕੈਲਕੂਲੇਸ਼ਨ ਕਰੀਏ ਤਾਂ। ਇਹ ਹੁਣ ਅਸੀਂ ਮੈਡਮ ਤੋਂ ਇੱਥੋਂ ਫਾਈਲ ਵੀ ਲਈ ਹੈ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਸੀਗੇ ਕਿ ਕੋਰਟ ਦੇ ਜਿਹੜੀ ਸਟੇ ਦਿੱਤੀ ਆ, ਉਹ ਕਿਸ ਗਰਾਊਂਡ ਤੇ ਦਿੱਤੀ ਆ। ਉਹ ਸਾਨੂੰ ਅਜੇ ਤੱਕ ਡਾਕੂਮੈਂਟੇਸ਼ਨ ਨਹੀਂ ਮਿਲ ਸਕੇ। ਅਸੀਂ ਫਿਰ ਡੀਸੀ ਮੈਡਮ ਨੂੰ ਇਹ ਰਿਕੁਐਸਟ ਕਰਾਂਗੇ ਕਿ ਜਿਹੜੀ ਦੂਸਰੀ ਪਾਰਟੀ ਹੈਗੀ ਆ, ਉਹਨੂੰ ਵੀ ਬੁਲਾਇਆ ਜਾਵੇ ਤੇ ਉਹਨਾਂ ਨੇ ਕਿਸ ਗਰਾਊਂਡ ਤੇ ਇਸ ਜ਼ਮੀਨ ਦੇ ਉੱਤੇ ਸਟੇ ਲਈ ਹੋਈ ਹੈ, ਉਹਨੂੰ ਦੇਖਣ ਤੋਂ ਉਪਰੰਤ ਹੀ ਇਸ ਚੀਜ਼ ਦੇ ਬਾਰੇ 'ਚ ਅੱਗੇ ਕੰਟੀਨਿਊ ਕੀਤਾ ਜਾ ਸਕਦਾ ਹੈ। ਤੇ ਮੇਰੇ ਕੋਲ ਇਹ ਮਾਮਲਾ ਪਹਿਲੀ ਵਾਰੀ ਆਇਆ ਤੇ ਅਸੀਂ ਫਿਰ ਮੌਕਾ ਦੇਖਣ ਆਏ ਹਾਂ। ਮੇਰੇ ਕੋਲ ਇਹ ਸ਼ੁੱਕਰਵਾਰ ਹੀ ਆਏ ਸੀਗੇ ਸਰਦਾਰ ਸਵਰਨਜੀਤ ਸਿੰਘ ਜੀ, ਤੇ ਅੱਜ ਅਸੀਂ ਮੌਕਾ ਦੇਖਣ ਆਏ ਹਾਂ। ਬਾਕੀ ਅੱਗੇ ਦੇਖਦੇ ਹਾਂ ਜੀ ਫਿਰ ਕੀ ਹੁੰਦਾ, ਅਧਿਕਾਰੀਆਂ ਨਾਲ ਗੱਲ ਕਰਾਂਗੇ।
ਹਾਂਜੀ, ਬੜੀ ਹੈਰਾਨੀ ਦੀ ਗੱਲ ਹੈ ਜੀ, ਅੱਧੀ ਸਦੀ ਹੋ ਗਈ ਹੈ ਜੀ ਜਗ੍ਹਾ ਜਿਹਨੇ ਡੋਨੇਟ ਕੀਤੀ ਸੀ ਤੇ ਅੱਜ ਵੀ ਉਹ ਜਗ੍ਹਾ ਦੇ ਉੱਪਰ ਆਪਾਂ ਮੁਕੰਮਲ ਤੌਰ ਤੇ ਆਪਣਾ ਕਬਜ਼ਾ ਨਹੀਂ ਕਰ ਸਕੇ ਜੀ ਐਜੂਕੇਸ਼ਨ ਵਿਭਾਗ ਵੱਲੋਂ।
ਐਕਚੁਅਲੀ ਸਰ, ਐਜੂਕੇਸ਼ਨ ਡਿਪਾਰਟਮੈਂਟ ਨੂੰ ਇਸ ਜੋ ਕੋਰਟ ਦੀ ਪ੍ਰੋਸੀਡਿੰਗਸ ਹੈਗੀ ਆ ਜਾਂ ਕੇਸ ਲਗਾਇਆ ਹੋਇਆ, ਉਹਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਨੂੰ ਇਹਦੇ ਵਿੱਚ ਇਨਵੋਲਵ ਹੀ ਨਹੀਂ ਕੀਤਾ ਗਿਆ। ਇਸ ਕਰਕੇ ਐਜੂਕੇਸ਼ਨ ਡਿਪਾਰਟਮੈਂਟ ਤਾਂ ਇਹਦੇ ਤੇ ਕੀ ਕਾਰਵਾਈ ਕਰ ਸਕਦਾ ਸੀਗਾ? ਸੋ ਇਸ ਕਰਕੇ ਐਜੂਕੇਸ਼ਨ ਡਿਪਾਰਟਮੈਂਟ ਦਾ ਫਿਲਹਾਲ ਅੱਜ ਤੱਕ ਤਾਂ ਕੋਈ ਰੋਲ ਨਹੀਂ ਹੈਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਸਾਨੂੰ ਲੱਗਿਆ ਤਾਂ ਅਸੀਂ ਜ਼ਰੂਰ ਅਧਿਕਾਰੀਆਂ ਨਾਲ ਗੱਲ ਕਰਕੇ ਫਿਰ ਇਹਦੇ ਤੇ ਕੰਮ ਕਰਾਂਗੇ, ਕਿਉਂਕਿ ਕੋਰਟ ਦੇ ਵਿੱਚ ਜਿਹੜਾ ਹੈ ਉਹ ਪੰਜਾਬ ਸਰਕਾਰ ਨੂੰ ਤੇ ਡੀਸੀ ਸਾਹਿਬ ਨੂੰ ਤੇ ਉਸ ਸਮੇਂ ਦੇ ਜਿਹੜੇ ਕਲੈਕਟਰ ਸੀਗੇ, ਉਹਨਾਂ ਨੂੰ ਇਹਦੇ ਵਿੱਚ ਪਾਰਟੀ ਬਣਾਇਆ ਗਿਆ। ਐਜੂਕੇਸ਼ਨ ਡਿਪਾਰਟਮੈਂਟ ਦਾ ਇਹਦੇ ਵਿੱਚ ਫਿਲਹਾਲ ਕੋਈ ਰੋਲ ਹੀ ਨਹੀਂ ਹੈਗਾ ਇਸ ਕਰਕੇ।
ਮੈਡਮ ਜੀ, ਜਿਵੇਂ ਤੁਸੀਂ ਅੱਜ ਵਿਜ਼ਿਟ ਕੀਤਾ ਜੀ ਇੱਥੇ, ਇਸ ਤਰ੍ਹਾਂ ਪਹਿਲਾਂ ਵੀ ਜਿਹੜੇ ਤੁਹਾਡੇ ਤੋਂ ਪਹਿਲਾਂ ਡੀਓ ਸਾਹਿਬਾਨ ਸਨ ਜੀ, ਉਹਨਾਂ ਨੇ ਵੀ ਕਦੇ ਵਿਜ਼ਿਟ ਕੀਤਾ ਜੀ?
ਹਾਂਜੀ, ਕਹਿੰਦੇ ਆ ਕਿ ਵਿਜ਼ਿਟ ਕੀਤਾ, ਪਰ ਮੈਨੂੰ ਇਹਦੇ ਬਾਰੇ ਚ ਇੰਨੀ ਕੋਈ ਖਾਸ ਜਾਣਕਾਰੀ ਨਹੀਂ ਹੈਗੀ। ਬਟ ਮੈਂ ਅੱਜ ਆਈ ਹਾਂ ਤਾਂ ਅੱਜ ਦੀ ਇਸ ਵਿਜ਼ਿਟ ਤੋਂ ਬਾਅਦ ਜ਼ਰੂਰ ਕੋਈ ਨਾ ਕੋਈ ਫਰੂਟਫੁਲ ਜੋ ਰਿਜ਼ਲਟਸ ਆਊਟਕਮ ਆ, ਉਹ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲੇਗੀ।
ਮੈਡਮ ਜੀ, ਲਾਸਟ ਪੁੱਛਣਾ ਚਾਹੁੰਦੇ ਹਾਂ, ਜਦੋਂ ਪਹਿਲਾਂ ਵਿਜ਼ਿਟ ਕੀਤਾ ਸੀ ਆਪਣੇ ਡੀਓ ਸਾਹਿਬਾਨ ਨੇ, ਉਹਨਾਂ ਨੇ ਕੋਈ ਰਿਪੋਰਟ ਵਗੈਰਾ ਤਿਆਰ ਕੀਤੀ ਹੋਵੇਗੀ ਜੀ?
ਸਰ, ਕੀਤੀ ਹੋਣੀ ਹੈ, ਮੈਨੂੰ ਇਹਦੇ ਬਾਰੇ ਚ ਫਿਲਹਾਲ ਜਾਣਕਾਰੀ ਨਹੀਂ ਹੈ।
ਸਰ, ਮੈਡਮ ਜੀ, ਰਜਿਸਟਰੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੀਆਂ ਇਹ ਜਗ੍ਹਾ ਦੀਆਂ ਰਜਿਸਟਰੀਆਂ?
ਉਹ ਅਸੀਂ ਦੇਖਾਂਗੇ ਜੀ, ਘੋਖਾਂਗੇ। ਅਜੇ ਮੋਟੇ ਤੌਰ ਤੇ ਦੇਖਣ ਤੇ ਤਾਂ ਇਹੀ ਪਤਾ ਲੱਗਦਾ ਵਾ ਕਿ ਜਿਹੜੇ ਦਾਨੀ ਸੱਜਣ ਆ, ਉਹਨਾਂ ਨੇ ਜਿਹੜੀ ਮਾਲਕੀ ਹੈਗੀ ਆ, ਉਹ ਐਜੂਕੇਸ਼ਨ ਡਿਪਾਰਟਮੈਂਟ ਨੂੰ ਦਿੱਤੀ ਹੋਈ ਹੈ।
ਮੈਡਮ ਜੀ, ਇੱਕ ਗੱਲ ਤਾਂ ਸਪਸ਼ਟ ਹੈ ਜੀ, ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ।
ਨਹੀਂ, ਇਹ ਤਾਂ ਗੱਲ ਹੈਗੀ ਹੈ ਕਿ ਬਹੁਤ ਜ਼ਿਆਦਾ ਲੇਟ ਆ, ਕੋਈ ਪੈਰਵੀ ਨਹੀਂ ਕਿਸੇ ਨੇ ਢੰਗ ਨਾਲ ਕੀਤੀ, ਮੇਬੀ ਇਹ ਹੋ ਸਕਦਾ ਇਹਦਾ ਕਾਰਨ। ਤੇ ਪਰ ਹੁਣ ਵਿਸ਼ਵਾਸ ਤੁਹਾਨੂੰ ਦਵਾਇਆ ਜਾਂਦਾ ਵਾ ਕਿ ਸਾਡੇ ਡਿਪਾਰਟਮੈਂਟ ਵੱਲੋਂ ਵੀ ਤੇ ਡੀਸੀ ਮੈਡਮ ਨਾਲ ਮਿਲ ਕੇ ਜ਼ਰੂਰ ਇਹਦਾ ਕੋਈ ਨਾ ਕੋਈ ਪੁਖਤਾ ਹੱਲ ਜਿਹੜਾ ਹੈ ਉਹ ਕੱਢਿਆ ਜਾਏਗਾ। ਇਹ ਗੱਲ ਦੀ ਅਸੀਂ ਤੁਹਾਨੂੰ ਵਿਸ਼ਵਾਸ ਦਵਾਉਂਦੇ
ਤੁਸੀਂ ਵਧੀਆ ਹਿੰਮਤੀ ਅਫਸਰ ਲੱਗਦੇ ਹੋ ਜੀ, ਸਾਨੂੰ ਵੀ ਆਸ ਹੈ ਜੀ ਵੀ ਤੁਸੀਂ ਇਸ ਕੰਮ ਨੂੰ ਬੜੀ ਛੇਤੀ ਮੁਕੰਮਲ ਕਰ ਦੋਗੇ।
ਹਾਂ। ਜ਼ਰੂਰ ਜੀ, ਜ਼ਰੂਰ, ਜ਼ਰੂਰ ਕਰਾਂਗੇ ਜੀ।
ਬਹੁਤ ਮਿਹਰਬਾਨੀ।
Thank you ਜੀ।